ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਵਹਿੜ ਦਿਖਾਉਣੀ ਆ, ਜਿਹੜੀ ਬਾਈ ਦੇ ਮੰਨ ਕੇ ਚੱਲੋ ਵੀ ਦੋ ਸੂਏ ਦੁੱਧ ਘਰੇ ਪੀਤਾ ਵਾ ਤੇ ਬਾਕੀ ਚਾਰ ਪੰਜ ਵਹਿੜਾਂ ਹੋਰ ਘਰੇ ਰੱਖੀਆਂ ਹੋਈਆਂ ਆ। ਡਾਇਰੈਕਟ ਤੁਹਾਨੂੰ ਫਾਰਮਰ ਕੋਲ ਦਿਖਾਵਾਂਗੇ ਵਹਿੜ ਜਿਹੜੀ ਸੇਲ ਆ, ਡਿਟੇਲ ਇਹਦੇ ਬਾਰੇ ਵੀਰ ਤੋਂ ਪੁੱਛ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਮੇਰੇ ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਮਨਦੀਪ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਖਾਸ ਭਦੌੜ ਸ਼ਹਿਰ ਆਪਣੀ ਜਿਹੜੀ ਆਹ ਰੋਡ ਜਾਂਦਾ ਥਾਣੇ ਦੇ ਮਗਰਲੇ ਪਾਸੇ ਦੇ ਨਾ।
ਤਲਵੰਡੀ ਰੋਡ ਜਾਂਦਾ। ਹਾਂਜੀ ਹਾਂਜੀ, ਤਲਵੰਡੀ ਰੋਡ ਜਾਂਦਾ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ?
ਤਿਹੱਤਰ ਚਾਰ ਬਹੱਤਰ ਬਹੱਤਰ ਨੌ ਸੌ ਸੋਲਾਂ।
ਤਿਹੱਤਰ ਚਾਰ ਬਹੱਤਰ ਬਹੱਤਰ ਨੌ ਸੌ ਸੋਲਾਂ।
ਬਹੱਤਰ ਨੌ ਸੌ ਸੋਲਾਂ। ਹਾਂਜੀ
ਤੇ ਆਪਾਂ ਬਸ ਚਾਰ ਪੰਜ ਨਗ ਰੱਖਦੇ ਆ ਤੇ ਡੇਅਰੀ ਦੁੱਧ ਪਾਉਂਦੇ ਆ ਬਸ ਹਨਾ।
ਹਾਂਜੀ ਹਾਂਜੀ।
ਆਹ ਚਾਰ ਪੰਜ ਵਹਿੜਾਂ ਹੋਰ ਘਰੇ ਰੱਖੇ ਐਵੇਂ ਆ। ਤੇ ਜਿਹੜੀ ਅੱਜ ਆਪਾਂ ਵਹਿੜ ਵਿਕਾਊ ਕੀਤੀ ਆ, ਇਹ ਆਪਣੇ ਕੋਲ ਕਿੰਨਵਾਂ ਸੂਆ ਸੂੰਦੀ ਆ ਹੁਣ?
ਇਹ ਤੀਜਾ ਸੂਆ ਜੀ ਰਹੇ ਨਾਲ।
ਤੀਜਾ ਸੂਆ ਸੂਣੀ ਆ।
ਹਾਂਜੀ ਹਾਂਜੀ।
ਘਰ ਦੀ ਤਿਆਰ ਕਰੀ ਵਾ ਕਿ ਲਿਆਂਦੀ ਸੀ ਆਪਾਂ?
ਨਾ, ਘਰ ਦੀ ਤਿਆਰ ਹੈ ਜੀ।
ਠੀਕ ਆ, ਪਹਿਲਾ ਤੇ ਦੂਜਾ ਦੋ ਸੌ ਦੁੱਧ ਪੀ ਲਿਆ ਆਪਾਂ ਇਹਦਾ।
ਹਾਂਜੀ ਹਾਂਜੀ
ਤੇ ਆ ਗਈ ਆਪਣੀ ਮਾੜੀ ਜੀ ਐਚ ਐਫ ਦੇ ਵਿੱਚ ਸਾਹੀਵਾਲ ਦਾ ਕ੍ਰਾਸ ਆ ਗਿਆ ਹਨਾ।
ਹਾਂਜੀ ਹਾਂਜੀ
ਤੇ ਬਹਿੜਾ ਤੇਰੇ ਸਾਰੇ ਮੰਨ ਕੇ ਚੱਲ ਵੀ ਥੋੜਾ ਜਿਹਾ ਹਲਕਾ ਜਿਹਾ ਕ੍ਰਾਸ ਬਣੀ ਰੱਖਦਾ ਤੂੰ।
ਹਾਂਜੀ ਹਾਂਜੀ, ਗਰਮੈਸ਼ ਜ਼ਿਆਦਾ ਹੈ ਨਾ ਜੀ।
ਠੀਕ ਆ, ਮੰਨ ਕੇ ਚੱਲ ਵੀ ਇਹ ਸੂਟ ਕਰਦੇ ਆ ਵਧੀਆ ਆਪਾਂ ਨੂੰ।
ਹਾਂਜੀ ਹਾਂਜੀ।
ਠੀਕ ਹੈ, ਤੇ ਦੁੱਧ ਕਿੰਨਾ ਚੋਇਆ ਪਿਛਲੀ ਵਾਰ ਇਹਦਾ ਆਪਾਂ?
ਦੁੱਧ ਜੀ ਛੱਬੀ ਲੀਟਰ ਚੋਇਆ ਵਾ ਜੀ ਮੇਰਾ।
ਛੱਬੀ ਲੀਟਰ ਤਾਜ਼ੇ ਦੁੱਧ ਆਪਾਂ ਚੋਇਆ।
ਹਾਂਜੀ ਹਾਂਜੀ।
ਤੇ ਹੁਣ ਇਹਦੇ ਦਿਨ ਕਿੰਨੇ ਰਹਿੰਦੇ ਆ ਸੂਣ ਦੇ?
ਦਿਨ ਇਹਦੇ ਵੀਰੇ ਸਹੀ ਬਾਈ ਦਿਨ ਰਹਿ ਗਏ ਅੱਜ।
ਬਾਈ ਦਿਨ ਇਹਦੇ ਦਿਨ ਪੂਰੇ ਹੋਣ ਚ ਬਾਕੀ ਪਏ ਆ।
ਹਾਂਜੀ ਹਾਂਜੀ।
ਤੇ ਦੁੱਧ ਤੋਂ ਸਾਡੇ ਨੂੰ ਟਾਈਮ ਕਿੰਨਾ ਹੋ ਗਿਆ?
ਇਹ ਤੇਰਾਂ ਫਰਵਰੀ ਦੀ ਛੱਡੀ ਵਾ, ਮੁੜ ਕੇ ਟਿਊਬਾਂ ਚੜਾਤੀਆਂ ਸੀਗੀਆਂ ਜੀ।
ਤੇਰਾਂ ਫਰਵਰੀ ਦੀ, ਅੱਜ ਲਗਭਗ ਮਹੀਨਾ ਹੋ ਗਿਆ ਸਹੀ ਸਾਡੀ ਨੂੰ।
ਹਾਂਜੀ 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 ਹਾਂਜੀ।
ਤੇ ਕਿੰਨੇ ਕੁ ਦੁੱਧ ਡਰਾਈ ਕਰੀ ਸੀ ਉਹਦੇ ਆਪਾਂ?
ਦੁੱਧ ਜੀ ਉਦੋਂ ਬਾਰਾਂ ਲੀਟਰ ਸੀਗਾ ਇਹਦੇ ਥੱਲੇ।
ਬਾਰਾਂ ਲੀਟਰ ਟੂਬਾ ਚੜਾ ਕੇ ਆਪਾਂ ਡਰਾਈ ਕਰਤੀ ਤੇਰਾਂ ਫਰਵਰੀ ਨੂੰ ਜਮਾ।
ਹਾਂਜੀ ਹਾਂਜੀ ਹਾਂਜੀ।
ਤੇ ਮੰਨ ਲਈਏ ਵੀ ਡੇਢ ਮਹੀਨਾ ਪਹਿਲਾਂ ਛੱਡਤੀ, ਵੀਹ ਦਿਨ ਹਾਲੇ ਸੂਣ ਚ ਲੈ ਜਾਂਦੇ ਨੇ।
ਲੈ ਜਾਣੇ ਜੀ, ਆਰਾਮ ਨਾਲ ਹੀ ਲੈ ਜਾਣੇ।
ਠੀਕ ਹੈ, ਤੇ ਟੀਕਾ ਵਗੈਰਾ ਵਧੀਆ ਐਚ ਐਫ ਦਾ ਭਰਾਇਆ ਜਾਂ ਕ੍ਰਾਸ ਆਪਾਂ?
ਕ੍ਰੋਸ ਹੀ ਭਰਾਇਆ ਜੀ।
ਠੀਕ ਹੈ, ਕ੍ਰਾਸ ਹੀ ਸੀਮਨ ਰਖਾਉਂਦੇ ਇਹਦੇ ਆਪਾਂ।
ਹਾਂਜੀ ਹਾਂਜੀ
ਠੀਕ ਹੈ, ਤੇ ਵਧੀਆ ਚੋਣ ਚਵਾ ਇੱਕ ਨੰਬਰ ਸੀ।
ਹਾਂਜੀ, ਇੱਕ ਨੰਬਰ ਹੈ ਜੀ, ਕੋਈ ਪੂਰ ਸਰਲਾ ਨਹੀਂ ਕੁਛ, ਗੰਨੇ ਵਰਗੀ ਧਾਰ।
ਠੀਕ ਹੈ, ਤੇ ਮੁੱਲ ਵਾੜੀ ਇਹਦਾ ਕੀ ਰੱਖਿਆ ਆਪਾਂ?
ਜਿਹਦਾ ਮੁੱਲ ਕਰਾਉਣਾ,
ਤੇ ਕੀ ਕੀਮਤ ਰੱਖੀ ਇਹਦੀ ਆਪਾਂ?
ਮੁੱਲ ਜੀ ਫੋਨ ਤੇ ਕਰ ਲਾਂਗੇ ਜਮਾ।
ਠੀਕ ਹੈ, ਜਾਇਜ਼ ਹੋ ਜਮਾ, ਹਾਲੇ ਵੀਹ ਦਿਨ ਦੀ ਕੱਚੀ ਆ ਹਨਾ।
ਹਾਂਜੀ, ਕੱਚੀ ਹੈ ਜੀ, ਜਮਾ ਬੇਫਿਕਰ ਹੋ ਕੇ ਲੈ ਜਾ, ਗਾਰੰਟੀ ਰੇਟ ਬਾਜੂ ਹੋਊ।
ਤੇ ਥਾਣਾ ਥੁਣਾ ਦੇ ਪਾਸੋਂ ਬੇਫਿਕਰ ਹੋ ਜੇ ਬੰਦਾ, ਤੇ ਰੇਟ ਵਾਜਬ ਹੋ ਜਾਵਾ। ਤੋਰੀ ਮਾੜਾ ਇਹਨੂੰ। ਸੋ ਵੀਰੋ ਤੀਜਾ ਸੂਆ ਸੂੰਦੀ ਆ ਤੇ ਕ੍ਰਾਸ ਬੈੜ ਆ ਗਈ, ਤੇ ਜਮਾ ਦੁੱਧ ਜਿਹੜਾ ਦੇਣਾ ਇਹਨੇ ਮੱਝਾਂ ਵਰਗਾ, ਰੇਟ ਬਿਲਕੁਲ ਵਾਜਬ ਹੋਊਗਾ। ਵੀਹ ਦਿਨ ਦੀ ਕੱਚੀ ਆ ਹਲੇ, ਤੇ ਉਸ ਹਿਸਾਬ ਨਾਲ ਤੁਸੀਂ ਗੈਸ ਕਰ ਲਿਓ ਇਹਨੂੰ, ਜਿਹੜਾ ਵੀਰ ਲੈ ਜਾਊ ਉਹਨੂੰ ਦੋ ਪੈਸੇ ਦਊਗੀ ਵੀ ਜਾ ਕੇ। ਬਾਕੀ ਕੱਦ ਕਾਠ ਵਗੈਰਾ ਦੇਖੋ, ਜਿੰਦ ਜਾਨ ਵਹਿੜ ਦੇ ਵਿੱਚ ਬਹੁਤ ਹੈ, ਝੋਲੀ ਵਾਲੀ ਵਹਿੜ ਆ। ਤੇ ਕਿੰਨੀ ਕੁ ਫੈਟ ਵੀਰ ਆ ਜਾਂਦੀ ਇਹਦੀ?
ਫੈਨ ਜੀ ਪੰਜ ਆ ਜਾਂਦੀ ਹੈ।
ਮੰਨ ਕੇ ਚੱਲ ਵੀ ਮੱਝਾਂ ਦੇ ਮੁਕਾਬਲੇ 'ਚ ਜਾਂਦਾ ਜਮਾ ਹਨਾ, ਪੈ ਜਾਂਦਾ ਉਹ ਮੇਰੇ ਹਿਸਾਬ ਨਾਲ ਪੰਤਾਲੀ ਬਵੰਜਾ ਕੁ ਰੁਪਈਏ,
ਹਾਂਜੀ ਹਾਂਜੀ, ਭਿੜਦੀ ਆ ਮੱਝਾਂ ਨਾਲ ਜੀ ਪੂਰੀ। ਹਾਂ, ਪੰਜਾਹ ਬਵੰਜਾ ਪੈਂਦਾ ਜੀ, ਪੰਜਾਹ ਰੁਪਏ।
ਪੰਜਾਹ ਬਵੰਜਾ ਰੁਪਏ ਉੱਤੇ ਤਾਂ ਪੈ ਜਾਂਦਾ ਡੇਅਰੀ 'ਚ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਬੋਲ ਜੀ ਦੁਬਾਰੇ ਆਪਣਾ।
ਤਿਹੱਤਰ ਚਾਰ ਬਹੱਤਰ ਬਹੱਤਰ ਨੌ ਸੌ ਸੋਲਾਂ।
ਠੀਕ ਹੈ, ਸੋ ਖਾਸ ਭਦੌੜ ਸ਼ਹਿਰ ਦਾ ਆਪਾਂ ਵੀਡੀਓ ਕਵਰ ਕੀਤੀ ਹੈ, ਥਣ ਵਗੈਰਾ ਦੇਖ ਸਕਦੇ ਹੋ, ਤੇ ਮਿਲਕ ਵੇਨ ਦੇਖੋ ਥੱਲੇ ਮੋਟੀ ਬਿਲਕੁਲ ਰੱਸਾ ਪੈਪ ਵਰਗੀ ਜਾਂਦੀ ਹੈ। ਸੋ ਕਿਸੇ ਵੀ ਵੀਰ ਦੇ ਬੈਡ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਤੋਰ ਦੀ ਬਾਹਰ ਨੂੰ ਹੋਰ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏ ਕਿਸੇ ਨਵੀਂ ਹੋਰ ਵੀਡੀਓ ਨਾਲ।